ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਗੱਲਬਾਤ ਕਰਾਂਗੇ ਸਰਸਵਤੀ ਅਵਾਰਡ ਤੇ ਗਿਆਨਪੀਠ ਅਵਾਰਡ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ, ਸਰਸਵਤੀ ਅਵਾਰਡ। ਸਰਸਵਤੀ ਅਵਾਰਡ ਦੀ ਪਹਿਲੀ ਰਾਸ਼ੀ 10 ਲੱਖ ਸੀ, ਪਰ ਬਾਅਦ ਵਿੱਚ ਵਧਾ ਕੇ 15 ਲੱਖ ਕਰ ਦਿੱਤੀ ਗਈ। ਇਸ ਅਵਾਰਡ ਵਿੱਚ ਸਰਸਵਤੀ ਮਾਤਾ ਦੀ ਮੂਰਤੀ ਦਿੱਤੀ ਜਾਂਦੀ ਹੈ ਤੇ ਇਹ ਅਵਾਰਡ ਕੇ ਕੇ ਬਿਰਲਾ ਫਾਊਂਡੇਸ਼ਨ ਦੁਆਰਾ ਦਿੱਤਾ ਜਾਂਦਾ ਹੈ। ਇਹ ਅਵਾਰਡ 22 ਭਾਸ਼ਾਵਾਂ ਨਾਲ ਸੰਬੰਧਿਤ ਹੈ। 1994 ਵਿੱਚ ਹਰਭਜਨ ਸਿੰਘ ਨੂੰ ਰੁੱਖ ਤੇ ਰਿਸ਼ੀ ਲਈ ਇਹ ਅਵਾਰਡ ਮਿਲਿਆ। 2001 ਵਿੱਚ ਦਲੀਪ ਕੌਰ ਟਿਵਾਣਾ ਨੂੰ ਕਥਾ ਕਹੋ ਉਰਵਸ਼ੀ ਲਈ ਇਹ ਅਵਾਰਡ ਮਿਲਿਆ। 2009 ਵਿੱਚ ਸੁਰਜੀਤ ਪਾਤਰ ਨੂੰ ਲਫ਼ਜ਼ਾਂ ਦੀ ਦਰਗਾਹ ਲਈ ਇਹ ਅਵਾਰਡ ਮਿਲਿਆ। ਪੰਜਾਬੀ ਭਾਸ਼ਾ ਵਿੱਚ ਇਹ ਅਵਾਰਡ ਹੁਣ ਤੱਕ ਇਹ ਤਿੰਨ ਲੇਖਕਾਂ ਨੂੰ ਹੀ ਮਿਲਿਆ ਹੈ। ਅੱਗੇ ਆਪਾਂ ਗੱਲ ਕਰਾਂਗੇ ਗਿਆਨਪੀਠ ਅਵਾਰਡ ਦੀ। ਇਹ ਅਵਾਰਡ ਮਰਨ ਉਪਰੰਤ ਨਹੀਂ ਦਿੱਤਾ ਜਾਂਦਾ। ਅੱਠਵੀਂ ਅਨੁਸੂਚੀ ਵਿੱਚ ਜਿੰਨੀਆਂ ਭਾਸ਼ਾਵਾਂ ਨੇ, ਉਹਨਾਂ ਦੇ ਸੰਦਰਭ ਵਿੱਚ ਹੀ ਇਹ ਅਵਾਰਡ ਦਿੱਤਾ ਜਾਂਦਾ ਹੈ। ਇਸ ਅਵਾਰਡ ਦੀ ਰਾਸ਼ੀ 11 ਲੱਖ ਹੈ। ਪੰਜਾਬੀ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਨੂੰ 1981 ਵਿੱਚ ਇਹ ਅਵਾਰਡ ਮਿਲਿਆ। ਗੁਰਦਿਆਲ ਸਿੰਘ ਨੂੰ ਇਹ ਅਵਾਰਡ 1999 ਵਿੱਚ ਮਿਲਿਆ। ਪੰਜਾਬੀ ਭਾਸ਼ਾ ਵਿੱਚ ਇਹ ਅਵਾਰਡ ਇਹਨਾਂ ਦੋ ਲੇਖਕਾਂ ਨੂੰ ਹੀ ਮਿਲਿਆ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।